ਅਕਾਲ ਜੀ, ਅੱਜ ਆਪਾਂ ਆਏ ਆ ਭਜਨ ਟਾਇਲ ਸਟੋਰ ਰਾਮਪੁਰਾ ਫੂਲ ਤੇ ਬਾਈ ਨੇ ਧਮਾਕੇ ਕੀਤੇ ਨੇ। nitco company ਦਾ ਮਾਲ ਹੈਗਾ, ਟਾਈਲਾਂ ਨੇ, ਬਾਲ ਟਾਇਲ ਵੀ ਆ ਤੇ ਫਲੋਰ ਟਾਇਲ ਵੀ ਆ, ਤੇ ਬਾਈ ਤੋਂ ਸਾਰੀ ਜਾਣਕਾਰੀ ਲੈਣੇ। ਆਜੋ ਜੀ। ਸਤਿ ਸ਼੍ਰੀ ਅਕਾਲ ਭਜਨ ਜੀ।
ਸਤਿ ਸ੍ਰੀ ਅਕਾਲ ਜੀ, ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜੀ ਰੱਖੇ ਜੀ।
ਕਹੇ
ਤੇ ਹਾਂਜੀ, ਮਾਲ ਜੀ ਰਾਤ ਆਇਆ ਨੈਟਕੋ ਦਾ ਘੋੜਾ ਲਿਆ ਜੀ।
ਹਾਂਜੀ, ਦਿਖਾਓ ਜੀ ਆਪਣਾ ਮਾਲ ਕਿਹੜਾ ਆ ਤੁਹਾਡੇ ਕੋਲੇ? ਓਕੇ ਜੀ,
ਅੱਧੇ ਡਿਜ਼ਾਈਨ ਅਸੀਂ ਲਾ ਚੁੱਕੇ ਆ, ਅੱਧੇ ਹਜੇ ਲਾਉਣ ਵਾਲੇ ਨੇ। ਆਜੋ ਜੀ, nitco company ਦਾ ਬ੍ਰਾਂਡ ਦੇਵਾਂਗੇ ਜੋ ਵੀ ਹੈ ਸਾਡੇ ਕੋਲੇ ਜੀ। ਆਹ ਸਟਾਕ ਦਿਖਾ ਦਿਓ, ਆਹ ਨੈਟਕੋ ਆ ਗਿਆ ਜੀ।
ਦੇਖ ਸਕਦੇ।
ਆਹ ਦੋ ਬਾਈ ਦੋ ਦੀ ਟਾਇਲ ਜੀ, ਪਾਰਕਿੰਗ ਲਾ ਲਓ, ਕਮਰੇ 'ਚ ਲਾ ਲਓ, ਕਿਤੇ ਮਰਜ਼ੀ ਲਾ ਲਓ। ਇਹ ਤੁਹਾਨੂੰ ਪੱਚੀ ਰੁਪਏ ਸਕੁਏਅਰ ਫੁੱਟ ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਪੰਦਰਾਂ ਸੌ ਸਕੁਏਅਰ ਫੁੱਟ ਤੇ ਜੀ।
ਇਹ ਮੋਹਰ ਦਿਖਾਓ ਜੀ।
ਆ ਦੇ ਹਾਂਜੀ, ਮੋਹਰ ਦੇਖ ਲਓ ਜੀ, ਆਹ ਦੇਖ ਲਓ ਜੀ ਮੋਹਰ, nitco N I T C O nitco.
ਦੇਖ ਸਕਦੇ ਹੋ ਦੋਸਤੋ। ਹਾਂਜੀ, ਤੇ ਹੁਣ ਸਾਨੂੰ ਤੁਸੀਂ ਫਲੋਰ ਦਿਖਾਓ ਕਿਹੜਾ ਕਹਿੰਦੇ ਸੀਗੇ।
ਹਾਂਜੀ, ਫਲੋਰ ਵੀ ਆਜੋ ਦਿਖਾ ਦਿੰਦਾ ਜੀ।
ਇੱਕ ਆਹ ਗੋਲਡਨ ਚ ਆਇਆ ਦੇਖੋ,
ਹਾਂਜੀ, ਇਹ ਗੋਲਡਨ ਕਲਰ ਚਾਰ ਸੌ ਸਕੁਏਅਰ ਫੁੱਟ ਵਾਲਾ ਪਿਆ ਜੀ, ਸਾਡੇ ਕੋਲੇ ਮਾਲ ਪਿਆ, ਪਿਓਰ ਪ੍ਰੀਮੀਅਮ ਦੀ ਗਾਰੰਟੀ ਹੈ ਜੀ ਸਾਰੇ ਮਾਲ ਦੀ। ਇਹ ਵੀ ਤੁਹਾਨੂੰ ਸਿਰਫ ਪੱਚੀ ਰੁਪਏ ਸਕੁਏਅਰ ਫੁੱਟ ਮਿਲੂਗਾ ਜੀ। ਆਜੋ ਜੀ, floor tile, floor tile, wall tile nitco company ਦਾ ਹੈਗਾ ਜੀ। ਆ ਇਹਦੇ ਮੈਚਿੰਗ ਕਰਦੀ ਆ, ਆ ਇਹਦੇ ਨਾਲ ਕਰਦੀ ਹੈ ਜੀ। ਇਹਦੀ ਵੀ ਤੁਹਾਨੂੰ ਮੋਹਰ ਦਿਖਾ ਦਿੰਦੇ ਆ ਜੀ। nitco company ਦਾ ਜੀ ਫਲੋਰ ਟਾਇਲ ਹੈ, ਪਾਰਕਿੰਗ ਟਾਇਲ ਹੈ ਜੀ। ਪ੍ਰੀਮੀਅਮ ਦੀ ਗਾਰੰਟੀ ਹੈ ਜੀ, ਕੋਈ ਟੁੱਟਿਆ ਨਹੀਂ, ਕੋਈ ਫੁੱਟਿਆ ਨਹੀਂ, ਪਿਓਰ ਪ੍ਰੀਮੀਅਮ ਬਾਕਸ ਪੈਕਿੰਗ ਤੁਹਾਨੂੰ ਮਿਲੂਗੀ ਜੀ। ਆਹ ਦੇਖ ਲਓ ਜੀ ਡਿਜ਼ਾਈਨ ਆ ਮਿਲੂ।
ਇੱਕ ਆਹ ਪੈਣੀ ਡਿਜ਼ਾਈਨ ਦੇਖੋ, ਆਹ ਪਿਆ ਜੀ ਤੇ ਆਹ ਪਿਆ ਗਾ।
ਇੱਕ ਆਹ ਪਏ ਨੇ ਡਿਜ਼ਾਈਨ ਜੀ, ਆਹ ਪਿਆ ਡਿਜ਼ਾਈਨ, ਆਹ ਪਿਆ ਡਿਜ਼ਾਈਨ ਜੀ, ਆਹ ਪਿਆ ਡਿਜ਼ਾਈਨ ਜੀ, ਆਹ ਪਏ ਨੇ। ਕੁਛ ਹਜੇ ਲਾਏ ਨਹੀਂ ਡਿਜ਼ਾਈਨ ਜੀ, ਲਾਈ ਜਾਂਦੇ ਆ, ਰਾਤ ਹੀ ਘੋੜਾ ਲਿਆ ਜੀ।
ਹਾਂਜੀ ਹਾਂ, ਤੇ ਇੱਕ ਅੱਠ ਚੌਵੀ ਦੀ, ਅੱਠ ਅੜਤਾਲੀ ਦੀ।
ਆ ਜਾਓ ਕਿਹੜੀ, ਹਾਂਜੀ ਅੱਠ ਅੜਤਾਲੀ ਦੀ। ਆ ਜਾਓ ਜੀ, ਇੱਧਰ ਲੱਗੇ ਹੋਏ ਡਿਜ਼ਾਈਨ ਮੈਂ ਦਿਖਾ ਦਿੰਦਾ ਤੁਹਾਨੂੰ। ਇਹ ਅੱਠ ਅੜਤਾਲੀ ਹੈ ਜੀ, ਇਹਦਾ ਰੇਟ ਮਤਲਬ ਕਿ ਕੰਪਨੀ ਦਾ ਤਾਂ ਕੋਈ ਹਿਸਾਬ ਹੀ ਨਹੀਂ ਗਾ ਜੀ। ਇਹ ਵੀ ਤੁਹਾਨੂੰ ਪੱਚੀ ਰੁਪਏ ਸਕੁਏਅਰ ਫੁੱਟ ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਮਿਲੂਗੀ।
ਹਾਂਜੀ,
ਆਹ ਕਲਰ ਦੇਖ ਲਓ ਜੀ,
ਦੇਖ ਸਕਦੇ ਹੋ ਦੋਸਤੋ,
ਅੱਠ ਅੜਤਾਲੀ ਜੀ, ਅੱਠ ਅੜਤਾਲੀ ਹੈ ਜੀ।
ਸਾਰਾ ਗੋਦਾਮ ਭਰਿਆ ਪਿਆ ਹੈਗਾ ਤੇ ਘੋੜਾ ਲਿਆ ਦੇਖੋ ਦੋਸਤੋ।
ਆਜੋ ਆਜੋ ਆਜੋ, ਇਹ ਸਾਰਾ ਮਾਲ ਜੀ ਮੌਜੂਦ ਪਿਆ ਜੀ ਹੁਣ।
ਤੇ ਕਰੋ ਬਾਈ ਨਾਲ ਸੰਪਰਕ, ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਧਮਾਕੇ ਹੋਰ ਵੱਡੇ ਵੱਡੇ।
ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਹੈ ਜੀ, ਰਾਤ ਹੀ ਆਏ ਨੇ, ਸਾਰਾ ਮਾਲ ਮੌਜੂਦ ਪਿਆ ਜੀ, ਕੋਈ ਹਜੇ ਇਹਦੇ ਚੋਂ ਸੇਲ ਨਹੀਂ ਹੋਇਆਗਾ, ਪੂਰਾ ਘੋੜੇ ਦਾ ਘੋੜਾ ਰਿਹਾ ਜੀ।
ਹਾਂਜੀ ਹਾਂ, ਇੱਕ ਬਾਰਾਂ ਚੌਵੀ ਦਾ ਸੀਗਾ ਜੀ, ਬਾਰਾਂ ਚੌਵੀ ਦਾ
ਹਾਂਜੀ, ਬਾਰਾਂ ਚੌਵੀ ਦਾ ਵੀ ਮੈਂ ਦਿਖਾ ਦਿੰਦਾ ਜੀ ਤੁਹਾਨੂੰ।
ਕੀ ਲੱਗਦਾ ਜੀ।
ਹਾਂਜੀ, ਇਹ ਬਾਰਾਂ ਚੌਵੀ ਹੈ ਜੀ, ਵਿਟਰੀਫਾਈਡ ਟਾਇਲ ਹੈ ਜੀ। ਇਹ ਤੁਹਾਨੂੰ ਸਿਰਫ ਵੀਹ ਰੁਪਏ ਸਕੁਏਅਰ ਫੁੱਟ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਦੇਵਾਂਗੇ, ਵੀਹ ਰੁਪਏ ਸਕੁਏਅਰ ਫੁੱਟ ਜੀ। ਆਜੋ, nitco company ਦਾ ਹੈਗਾ ਜੀ। ਇਹ ਬਾਰਾਂ ਚੌਵੀ ਸਾਈਜ਼ ਹੈ ਜੀ, ਆ ਬਾਰਾਂ ਚੌਵੀ ਸਾਈਜ਼ ਹੈ ਜੀ, ਵਿਟਰੀਫਾਈਡ ਬੋਡੀ ਹੈ ਜੀ। ਇਹ ਵੀਹ ਰੁਪਏ ਸਕੁਏਅਰ ਫੁੱਟ, ਸਿਰਫ ਵੀਹ ਰੁਪਏ, ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਜੀ।
ਠੀਕ ਹੈ ਜੀ। ਇੱਕ ਤੁਸੀਂ ਉਹ ਕਹਿੰਦੇ ਸੀਗੇ ਜੀ, ਉਹ ਸੱਠ ਰੁਪਈਆਂ ਦਾ ਡੱਬਾ, ਉਹ ਕਿਵੇਂ ਹੈਗਾ?
ਉਹ ਜੀ ਆਜੋ ਮੈਂ ਦਿਖਾ ਦਿੰਦਾ ਤੁਹਾਨੂੰ ਜੀ ਕਿਵੇਂ ਸਾਡੇ ਕੋਲ ਇੱਕ ਇੱਕ ਦੋ ਦੋ ਡੱਬੇ ਜੀ ਬਚ ਜਾਂਦੇ ਆ ਜੀ, ਉਹ ਅਸੀਂ ਮਿਕਸ ਚ ਲਾ ਦਿੰਦੇ ਆ ਜੀ, ਉਹ ਸੱਠ ਰੁਪਏ ਦਾ ਡੱਬਾ ਜੀ।
ਹਾਂਜੀ, ਦਿਖਾਓ ਜੀ ਉਹ।
ਆਜੋ ਦਿਖਾ ਦਿੰਦਾ।
ਬਾਹਰ ਉੱਥੇ ਲੈ ਚੱਲਦੇ ਆ ਜੀ।
ਹਾਂਜੀ,
ਆਹ nitco company ਦਾ ਜੀ, nitco company ਦੀ ਗਾਰੰਟੀ ਹੈ ਜੀ। ਜਿਹੜੇ ਸਾਡੇ ਕੋਲੇ ਇੱਕ ਇੱਕ ਦੋ ਦੋ ਡੱਬੇ ਬਚ ਜਾਂਦੇ ਆ ਜੀ, ਇਹ ਸੱਠ ਰੁਪਏ ਡੱਬਾ ਹੈਗਾ ਜੀ। ਆਹ ਸਟਾਕ ਦੇਖ ਲਓ ਕਿੰਨਾ ਪਿਆ ਹੈਗਾ ਜੀ, ਇੱਧਰ ਪਿਆ ਆਹ ਸਟਾਕ ਦੇਖ ਲਓ, ਇੱਧਰ ਪਿਆ ਆਹ ਦੇਖ ਲਓ ਜੀ। ਇਹ ਸੱਠ ਰੁਪਏ ਡੱਬਾ ਜੀ, ਹਾਈ ਗਲੋਸੀ ਵੀ ਹੈ, ਮੈਟ ਵੀ ਹੈ, ਸਾਰੀ ਹੈ ਜੀ, ਐਲੀਵੇਸ਼ਨ ਵੀ ਨੇ ਵਿੱਚ ਜੀ।
ਠੀਕ ਹੈ ਜੀ। ਆਹ ਦੇਖੋ ਜੀ।
ਆਹ ਦੇਖੋ ਜੀ ਨਟਕੋ ਜੀ, ਆਹ ਦੇਖੋ nitco company ਦਾ ਜੀ, ਮੇਡ ਇਨ ਇੰਡੀਆ। ਇਹ ਸਾਰਾ ਮਾਲ ਜੀ ਤੁਹਾਨੂੰ ਸਿਰਫ ਸੱਠ ਰੁਪਏ ਡੱਬਾ ਜੀ।
ਤੇ ਆਪਣਾ ਐਡਰੈਸ ਦੱਸੋ ਜੀ।
ਮੌੜ ਰੋਡ, ਰਾਮਪੁਰਾ ਫੂਲ, ਪੰਜਾਬ ਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਹਠ ਤਿਰਾਸੀ ਨੌ ਸੌ ਚੁਰੰਜਾ, ਨੱਬੇ ਚਾਰ ਸੌ ਸੋਲਾਂ ਤਿਰਾਸੀ ਨੌ ਸੌ ਚੁਰੰਜਾ ਜੀ।
ਮੋਬਾਈਲ। ਧੰਨਵਾਦ ਜੀ।
ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਜਿਉਂਦੇ ਵਸਦੇ ਰਹੋ।